Majha Farm YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪੱਤੀ ਕੱਕੇ ਵਾਲਾ, ਪਿੰਡ bachiwind, ਪੱਤੀ ਕੱਕੇ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਹੈ ਵੀਰ ਜੀ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ HF ਗਾਂ ਵੀਰ ਜੀ ਵੀਹ ਲੀਟਰ ਵਾਲੀ ਦੀ ਇੱਕੇ ਵੀਰ ਜੀ ਵੀਡੀਓ ਦੇ ਵਿੱਚ ਦਿਖਾਵਾਂਗੇ। ਹੁਣ ਕਰਦੇ ਹਾਂ ਸੋਹਣੇ ਭਾਜੀ ਨਾਲ ਗੱਲਬਾਤ ਤੇ ਤੁਹਾਨੂੰ ਇਹਨਾਂ ਭਾਈ ਨਾਲ ਕਰਦੇ ਹਾਂ ਗੱਲਬਾਤ। ਭਾਈ ਤੁਹਾਨੂੰ ਪੂਰੀ ਪੂਰੀ ਲੈ ਕੇ ਦੇਣੇ ਆ ਪੂਰੀ ਪੂਰੀ ਡਿਟੇਲ ਰੇਟ ਬਾਰੇ ਤੇ ਸਾਰੀ ਇਕੱਲੇ ਇਕੱਲੇ ਦੁੱਧ ਬਾਰੇ ਜਾਣਕਾਰੀ ਲੈ ਕੇ ਦੇਣੀ। ਹਾਂਜੀ, ਹੋਰ ਸੋਹਣੇ ਭਾਜੀ ਕੀ ਹਾਲ ਜੇ?
ਵਧੀਆ ਵਧੀਆ ਢਿੱਲੋਂ ਸਾਹਿਬ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ ਜੀ, ਠੀਕ ਠਾਕ ਜੀ। ਅੱਜ ਦੀ ਵੀਡੀਓ ਫਿਰ ਇੱਕ HF ਗਾਂ ਵਾ ਜੀ?
ਹਾਂਜੀ, ਇੱਕੋ ਆ ਵੀਰ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ,
ਤੇ ਸਭ ਤੋਂ ਪਹਿਲਾਂ ਆਪਣਾ ਪੱਤੀ ਦੱਸਿਓ ਕਿਹੜੀ ਹੈ, ਪਿੰਡ?
ਪੱਤੀ ਕੱਕੇ ਵਾਲਾ ਜੇ,
ਅੱਛਾ ਜੀ, ਪਿੰਡ?
ਪਿੰਡ bachiwind, ਅਜਨਾਲਾ, ਅੰਮ੍ਰਿਤਸਰ।
ਹਾਂਜੀ, ਤਹਿਸੀਲ ਤੇ ਜ਼ਿਲ੍ਹਾ? ਜ਼ਿਲ੍ਹਾ ਅੰਮ੍ਰਿਤਸਰ, ਠੀਕ ਹੈ।
ਹਾਂਜੀ
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੱਤੀ ਕੱਕੇ ਵਾਲਾ।
ਹਾਂਜੀ।
ਅਟਾਰੀ ਤੋਂ ਲਗਭਗ ਕਿੰਨਾ ਕੁ ਪੈ ਜਾਂਦਾ ਜੀ? ਕੋਈ ਅੱਠ ਕੁ ਦੇ ਲਾਗੇ?
ਅਟਾਰੀ ਤੋਂ ਅੱਠ ਕੁ ਹੋਊਗਾ।
ਅੱਠ ਕਿਲੋਮੀਟਰ, ਚੁਗਾਵੇਂ ਵਾਲੀ ਸਾਈਡ ਤੋਂ ਵੀ ਅੱਠ ਕਿਲੋਮੀਟਰ।
ਹਾਂਜੀ ਹਾਂਜੀ, ਉਧਰੋਂ ਵੀ ਅੱਠ, ਉਧਰੋਂ ਵੀ ਅੱਠ ਜੀ।
ਠੀਕ ਹੈ ਵੀਰ ਜੀ, ਠੀਕ ਹੈ। ਤੇ ਫੋਨ ਨੰਬਰ ਇੱਕ ਆਪਣਾ ਦੱਸ ਦਿਓ।
ਨਾਲ ਦੇ ਨਾਲ ਦੱਸ ਦਈਏ, ਚੁਰਾਨਵੇਂ ਛੇ ਛਪੰਜਾ ਬਹੱਤਰ ਸੱਤ ਤਰਿਆਨਵੇਂ, ਛਪੰਜਾ ਬਹੱਤਰ ਸੱਤ ਤਰਿਆਨਵੇਂ।
ਹਾਂਜੀ ਹਾਂਜੀ, ਉਹ ਬਲਵੰਤ ਭਾਈ ਦੱਸੋ। ਹਾਂਜੀ, ਚੁਰਾਨਵੇਂ ਛੇ, ਹਾਂਜੀ, ਬਹੱਤਰ ਸੱਤ ਤਰਿਆਨਵੇਂ।
ਹਾਂਜੀ,
ਤੇ ਅੱਜ ਬਲਵੰਤ ਭਾਜੀ ਨੇ ਕਿੱਥੇ ਗਏ ਜੀ ਸੋਹਣੇ ਭਾਜੀ?
ਉਹ ਕਿਸੇ ਗਏ ਜੋ ਕੰਮ ਹੀ ਕਿਤੇ ਜ਼ਰੂਰੀ।
ਅੱਛਾ, ਮਾਲ ਡੰਗਰ ਵਾਸਤੇ ਬਾਹਰ ਗਏ ਆ, ਤਾਂ ਤਾਂ ਤੁਹਾਨੂੰ ਡਿਊਟੀ ਦੇਣੀ ਪਈ ਹੈ ਜੀ।
ਹਾਂਜੀ, ਬਾਹਰੇ ਗਏ।
ਹਾਂਜੀ, ਤੇ ਇਹਦੇ ਵੀਰ ਜੀ ਆਪਣੇ ਗਾਂ ਬਾਰੇ ਕੀ ਜੀ ਪੂਰਾ ਦਾ ਦੁੱਧ ਦਾ ਹਿਸਾਬ ਕਿਤਾਬ?
ਹਾਂਜੀ ਹਾਂਜੀ। ਇਹ ਵੀਰ ਜੀ ਦੂਜਾ ਸੂਆ ਜੇ ਤੇ ਵੀਹ ਲੀਟਰ ਦੁੱਧ ਜੇ ਥੱਲੇ।
ਅੱਛਾ ਜੀ, ਵੀਹ ਲੀਟਰ ਮੌਕੇ ਤੇ ਆਪਾਂ ਚਵਾ ਕੇ ਦੇਵਾਂਗੇ।
ਮੌਕੇ ਤੇ ਭਾਵੇਂ ਚਾਰ ਡੰਗ ਮੇਰੇ ਘਰ ਆ ਕੇ ਚੋਵੇ, ਲੀਟਰ ਹੋਊਗਾ ਤੇ ਲੈ ਜੇ, ਨਾ ਹੋਊਗਾ ਤੇ ਮੈਂ ਜੇ ਜਿੰਨੀ ਕੋ ਸਾਈ ਦਊਗਾ ਪੰਜ ਸੌ ਸੌ ਮੈਂ ਦੂਣੇ ਦਊਂਗਾ, ਜੇ ਵੀਹਾਂ ਤੋਂ ਘੱਟ ਜਾਊਗਾ ਤੇ।
ਅੱਛਾ ਜੀ, ਹਾਂਜੀ। ਅੱਛਾ, ਜੇ ਵੀਹ ਲੀਟਰ ਦੁੱਧ, ਠੀਕ ਹੈ ਜੀ, ਠੀਕ ਹੈ ਬਈ ਕਿਲੋ ਵੀ ਘਟਦਾ ਵਾ ਤੇ ਉਸੇ ਹਿਸਾਬ ਨਾਲ ਪੈਸੇ ਵੀ ਘਟਣਗੇ ਫਿਰ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ ਮਗਰ ਬੱਚਾ ਕੀ ਜਿਹਦੇ
ਮਗਰ ਵੱਛੀ ਜੇ ਦਸਾਂ ਦਿਨਾਂ ਪੰਦਰਾਂ ਸੂਈ ਆ, ਉਹ ਡੱਬੀ ਵੱਛੀ ਜੇ।
ਉਹ ਵਿਖਾ ਦਿੰਦੇ ਹੋ ਵੀ। ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਦਿਨ ਸੂਈ ਨੂੰ ਹੋ ਗਏ ਜੀ?
ਇਹਨੂੰ ਅੱਜ ਪੰਦਰਾਂ ਦਿਨ ਹੋ ਗਏ ਆ।
ਪੰਦਰਾਂ ਦਿਨ ਸੂਈ ਨੂੰ ਹੋ ਗਏ ਆ।
ਹਾਂਜੀ, ਦੁੱਧ ਹੁਣ ਜਿਹੜੇ ਹਿਸਾਬ ਨਾਲ ਗਾਂ ਸਿਆਲ ਆਉਂਦਾ, ਉਹ ਆਂਦੇ ਚੌਵੀ ਪੰਜੀ ਕਿਲੋ ਕੱਢਣ ਵਾਲੀ।
ਠੀਕ ਹੈ ਵੀਰ, ਖੋਲੋ ਵੀਰ ਜੀ, ਚਲਾਈਏ ਇੱਕ ਵਾਰ। ਆ ਜਿਹੜਾ ਹੁਣ ਮੌਕੇ ਤੇ ਮਤਲਬ ਪੰਦਰਾਂ ਦਿਨਾਂ ਥੱਲੇ ਵੀਹ ਲੀਟਰ ਤਿਆਰ ਆ।
ਹਾਂਜੀ, ਬਸ ਬਸ ਹੁਣ ਤੋਂ ਹਿਸਾਬ ਲਾਓ ਇੰਨੀ ਗਰਮੀ ਜੀ ਵੀਹ ਲੀਟਰ ਕੱਢਣ ਦਾ ਹੀ ਆ।
ਠੀਕ ਹੈ, ਚਲਾਇਓ ਮਾੜਾ। ਠੀਕ ਹੈ ਵੀਰ ਜੀ, ਠੀਕ ਹੈ ਜੀ। ਕਰੋ ਵੀਰ ਜੀ HF ਕੁਆਲਿਟੀ ਵਿੱਚ ਵੀਰ ਜੀ ਪੰਦਰਾਂ ਦਿਨ ਵੀਰ ਜੀ ਨੇ ਆਖਿਆ ਸੂਈ ਨੂੰ ਹੋ ਗਏ ਆ।
ਇੱਕ ਮਾੜੀ
ਬੱਚਾ ਤੁਹਾਨੂੰ ਵੀਰ ਜੀ ਮੈਂ ਦਿਖਾਉਣਾ। ਅਡਰ ਦੀ ਕੁਆਲਿਟੀ ਕਰੋ ਚੈੱਕ। ਵੀਹ ਲੀਟਰ ਦੁੱਧ ਵੀਰ ਜੀ ਮੌਕੇ ਤੇ ਵੀਰ ਜੀ ਨੇ ਆਖਿਆ ਵੀ ਤਿਆਰ ਆ, ਆਪਣਾ ਤਸੱਲੀ ਕਰਕੇ ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ, ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਘੁਮਾ ਦਿਓ, ਘੁਮਾ ਦਿਓ, ਥੋੜ੍ਹੀ ਲੰਮੀ ਚਲਾ ਦਿਓ।
ਠੰਡੀ ਸੀ ਫਿਰ ਬੜੀ ਵੱਛੀ ਤੋਂ ਬਗੈਰ ਹੀ ਭਾਵੇਂ ਚੋਲੋ।
ਅੱਛਾ ਜੀ, ਕੋਈ ਮਤਲਬ ਗਰਮ ਵਾਲੀ ਗੱਲ ਹੀ ਨਹੀਂ ਹੈਗੀ।
ਆ ਲਓ ਲਓ ਜੀ, ਸਾਰੀ ਦਿਹਾੜੀ ਇਸ ਤਰ੍ਹਾਂ ਬੈਠੇ ਰਹੋ ਭਾਵੇਂ।
ਠੀਕ ਹੈ ਜੀ, ਠੀਕ ਹੈ। ਵੇਖ ਲਓ ਵੀਰ ਜੀ, ਰੱਸਾ ਛੱਡ ਕੇ ਵੀਰ ਜੀ ਉਹਨਾਂ ਨੇ ਉਤਰੇ ਧਾਰਾਂ ਵੀਰ ਜੀ ਕੱਢਤੀਆਂ ਜੀ। ਠੀਕ ਹੈ ਵੀਰ ਜੀ, ਠੀਕ ਹੈ, ਚਲਾ ਦਿਓ।
ਬੱਚੇ ਨੂੰ ਛੱਡ ਕੇ ਵੀਰ ਜੀ ਵੀਹ ਲੀਟਰ ਕਿ ਜਾਂ ਮਤਲਬ ਬੱਚੇ ਨੂੰ ਛੱਡ ਕੇ ਕਿ ਜਾਂ ਪਾ ਕੇ ਬੱਚੇ ਦਾ?
ਹਾਂਜੀ। ਨਾ ਨਾ, ਬੱਚੇ ਨੂੰ ਛੱਡ ਕੇ ਵੀਹ ਕਿਲੋ।
ਬੱਚੇ ਦਾ ਛੱਡ ਕੇ ਵੀਹ ਲੀਟਰ ਤਿਆਰ ਹੈ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਕਿੰਨਵੇਂ ਸੂਏ ਵੀਰ ਜੀ ਆਖਿਆ ਜੀ?
ਦੂਜਾ ਸੂਆ ਜੀ।
ਦੂਸਰੇ ਸੂਏ। ਤੇ ਦੰਦੋਂ ਕਿੱਦਾਂ ਜੇ?
ਦੰਦੋਂ ਜਵਾਨ ਜੀ, ਦੰਦ ਹੀ ਵਿਖਾ
ਦੰਦੋਂ ਜਵਾਨ ਹੈ। ਠੀਕ ਹੈ ਵੀਰ ਜੀ, ਠੀਕ
ਦੰਦੋਂ ਦੋਕੇ ਵਧੀਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ। ਕਰੋ ਵੀਰ ਜੀ ਅੱਡਰ ਦੀ ਕੁਆਲਿਟੀ ਚੈੱਕ। ਵੀਹ ਲੀਟਰ ਵਾਲੀ ਵੀਰ ਜੀ ਗਾਂ ਵੀਰ ਜੀ ਨੇ ਰੱਖਿਆ। ਬੱਚਾ ਵੀਰ ਜੀ ਤੁਹਾਨੂੰ ਵਿਖਾਉਣੇ ਇਹਦਾ। ਅੱਡਰ ਦੀ ਕੁਆਲਿਟੀ, ਥਣਾਂ ਦੀ ਕੁਆਲਿਟੀ ਵੀਰ ਜੀ ਨੇੜੇ ਤੋਂ ਕਰਾਂਗੇ। ਇੱਕ ਥੱਲੇ ਵੀਰ ਜੀ ਫੇਰ ਬਹਿ ਕੇ ਵਿਖਾ ਦਿਓ ਇੱਕ।
ਲਓ ਜੀ ਲਓ, ਇਧਰੋਂ ਭਾਵੇਂ ਬਹਿ ਜੀ।
ਹਾਂ, ਜਿੱਧਰੋਂ ਮਰਜ਼ੀ ਬਹਿ ਜਾਓ, ਜਿੱਧਰੋਂ ਜਿਹੜੇ ਮਰਜ਼ੀ ਵੀਰ ਜੀ ਸਾਈਡ ਤੇ ਬਹਿ ਜਾਓ, ਖੱਬੇ ਬਹਿ ਜਾਓ, ਸੱਜੇ ਬਹਿ ਜਾਓ, ਕੋਈ ਇਹੋ ਜਿਹੀ ਗਰਮ ਵਾਲੀ ਗੱਲ ਹੀ ਨਹੀਂ ਹੈਗੀ।
ਲਓ ਜੀ, ਇਧਰੋਂ ਬਹਿ ਜਾਓ ਭਾਵੇਂ, ਆ ਇਧਰੋਂ ਬਹਿ ਜਾਓ। ਲਓ ਜੀ,
ਹਾਂ, ਕਰ ਦਿਓ ਧਾਰ ਇੱਕ। ਠੀਕ ਹੈ, ਚਵਾਈ ਦੀ ਬਿਲਕੁਲ ਪੋਲੀ। ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ। ਬੱਚਾ ਵੀਰ ਜੀ ਦਾ ਕਿਹੜਾ ਜੀ?
ਆਹ ਜੇ ਡੱਬੀ ਵੱਛੀ ਜੀ।
ਆਹ ਵੀਰ ਜੀ ਮਗਰ ਬੱਚਾ ਵੀਰ ਜੀ ਨੇ ਆਖਿਆ ਡੱਬੇ ਰੰਗ ਦੀ ਵੱਛੀ ਹੈ। ਇਹ ਵੀ ਐਚ ਐਫ ਕੁਆਲਿਟੀ ਦੇ ਵਿੱਚ ਵੀਰ ਜੀ ਬੱਚਾ। ਲਗਭਗ ਦਸ ਪੰਦਰਾਂ ਦਿਨ ਲੱਗ ਗਏ ਨਾ।
ਹਾਂਜੀ, ਇੰਨੇ ਕੁ ਦਿਨ ਹੋ ਗਏ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂਜੀ ਸੋਹਣੇ ਭਾਜੀ, ਇਹਦਾ ਮਤਲਬ ਰੇਟ ਕੀ ਕਰਦੇ ਫਿਰ ਗਾਂ ਦਾ? ਬਿਲਕੁਲ ਆਪਾਂ ਲੈਣ ਦੇਣ ਵਾਲਾ ਹੀ ਕੰਮ ਕਰਨਾ, ਵੀਹ ਕਿਲੋ ਦੇ ਹਿਸਾਬ ਨਾਲ ਰੇਟ ਮੰਗਣਾ।
ਮੁੱਲ ਤੇ ਢਿੱਲੋਂ ਸਾਹਿਬ, ਮੁੱਲ ਤੇ ਢਿੱਲੋਂ ਸਾਹਿਬ ਸੱਠ ਹਜ਼ਾਰ ਰੁਪਇਆ ਕਰਦੇ।
ਅੱਛਾ ਜੀ,
ਉਹ ਤਰ੍ਹਾਂ ਵੀਹਾਂ ਲੀਟਰਾਂ ਦਾ ਕੋਈ ਸੱਠ ਹਜ਼ਾਰ ਨਹੀਂ ਜੇ ਬਾਹਰ ਮੁੱਲ ਕਰਦਾ।
ਅੱਛਾ ਜੀ,
ਹਾਂਜੀ, ਸੱਤਰ ਅੱਸੀ ਹਜ਼ਾਰ ਰੁਪਈਆ ਹੀ ਮੁੱਲ ਕਰਦੇ ਜੋ।
ਠੀਕ। ਨਹੀਂ ਆਪਾਂ ਥੋੜ੍ਹੀ ਉਹ ਕਰਨਾ, ਆਪਾਂ ਬਿਲਕੁਲ ਜਿਹੜਾ ਪਹਿਲੇ ਫੋਨ ਤੇ ਜਾਵੇ ਗਾਂ।
ਹਾਂਜੀ, ਨਹੀਂ ਸੱਠ ਹਜ਼ਾਰ ਰੁਪਇਆ ਮੁੱਲ ਕਰਦੇ।
ਅੱਛਾ ਜੀ, ਛੱਡਣੀ ਕਿੱਥੇ ਤੱਕ ਆ?
ਹਾਂਜੀ,
ਹਾਂਜੀ ਗੁਰਲਾਲ ਭਾਜੀ, ਤੁਹਾਡੇ ਨਾਲ ਕੋਈ ਕਰਾਓ ਮਾਨਤਾਨ ਕਰਾਓ, ਤੁਹਾਡੇ ਤੋਂ ਬਿਨਾਂ ਨਹੀਂ ਗੱਲ ਬਣਨੀ।
ਤੇ ਲੈ ਸਾਡੇ ਵੱਲੋਂ ਖੁੱਲ੍ਹਾ ਡੁੱਲਾ ਮਾਣ ਪੰਜ ਹਜ਼ਾਰ ਮੇਰੇ ਵੱਲੋਂ।
ਪੰਜ ਹਜ਼ਾਰ ਪੱਕਾ ਤੇਰੇ ਵੱਲੋਂ? ਪੁੱਛ ਲਿਆ ਚਾਚੇ ਨੂੰ? ਹਾਂਜੀ ਸੋਹਣੇ ਭਾਜੀ, ਪੰਜ ਹਜ਼ਾਰ ਉਹਨਾਂ ਗੁਰਲਾਲ ਭਾ ਆਖਿਆ ਵਾ ਬੱਚੇ ਨੇ ਵੀ ਸਾਡੇ ਵੱਲੋਂ ਘਟਾਓ, ਸਾਡਾ ਵੀ ਮਾਨਤਾਨ ਵਿੱਚ ਪਾਓ, ਖੁੱਲ੍ਹਾ ਡੁੱਲਾ ਹੀ ਕਰਿਓ ਫਿਰ ਅੱਜ।
ਉਹ ਤੁਸੀਂ ਦੱਸ ਦਿਓ ਪਚਵੰਜਾ, ਤੁਸੀਂ ਦੱਸ ਦਿਓ ਜਿੰਨਾ ਕਹਿੰਦੇ ਉਹਨਾਂ।
ਪਚਵੰਜਾ ਪੰਜ ਸਾਡਾ ਵੀ ਡਾ ਦਿਓ ਫਿਰ, ਜੇ ਬੱਚੇ ਨੇ ਜੇ ਬੱਚੇ ਨੇ ਪੰਜ ਕੀਤਾ ਤਾਂ ਸਾਡਾ ਵੀ ਕਰੋ।
ਹਾਂਜੀ, ਦੱਸ ਦਿਓ ਸੰਤਾਲੀ ਹਜ਼ਾਰ ਦੀ ਹਾਂ ਨਾ ਕਰਦਾ, ਸੰਤਾਲੀ ਹਜ਼ਾਰ ਦੀ ਹਾਂ ਨਾ ਹੀ, ਹਾਂ ਨਾ ਹੀ
ਸੰਤਾਲੀ ਹਜ਼ਾਰ ਚੋਂ ਉਹ ਚੋਂ ਵੀ ਮਾਨਤਾਨ ਕੋਈ ਭੈਣ ਭਰਾ ਦਾ ਕੀਤਾ ਜਾਊਗਾ।
ਕਰ ਦਾਂਗੇ ਛੋੜ ਛੱਪਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ,
ਹਾਂਜੀ, ਪਰ ਇਹ ਵੀ ਵੀਹ ਲੀਟਰ ਦੀ ਸੰਤਾਲੀ ਦੀ ਮਿਲਦੀ ਨਹੀਂ।
ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ,
ਹੁਣ ਵੀਹ ਲੀਟਰ ਮੌਕੇ ਤੇ ਬੱਚੇ ਹੋ ਕੇ ਦੇ ਸਕਦੇ ਹਾਂ।
ਮੰਨ ਚਾਰ ਡੰਗ ਮੇਰੇ ਘਰ ਆ ਕੇ ਕੋਈ ਚੋਵੇ, ਵੀਹ ਕਿਲੋ ਹੋਊਗਾ ਲੈ ਜੇ, ਨਹੀਂ ਤੇ ਮੈਂ ਭਾੜਾ ਦਊਂ ਤੇਲ ਦਾ ਵੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ, ਠੀਕ ਹੈ। ਆਉਣ ਜਾਣ ਦਾ ਵੀਰ ਜੀ, ਵੀਰ ਜੀ ਨੇ ਆਖਿਆ ਮੈਂ ਭਾੜਾ ਤੱਕ ਵੀ ਕਰੂੰਗਾ ਜੇ ਵੀਹ ਲੀਟਰ ਕੋ ਦੁੱਧ ਗਾਂ ਨਾ ਚਵਾਵੇ ਤੇ। ਇੱਕ ਵਾਰ ਵੀਰ ਜੀ ਫੇਰ ਨੇੜੇ ਤੋਂ ਕੁਆਲਿਟੀ ਅੱਡਰ ਦੀ ਵੇਖ ਲਓ। ਬੱਚਾ ਵੀ ਵੀਰ ਜੀ ਬਿਲਕੁਲ ਤੁਸੀਂ ਵੇਖ ਲਿਆ ਵਾ। ਤੇ ਬਾਕੀ ਆਪਣੀ ਦੋ ਟਾਈਮ ਵੀਰ ਜੀ ਤਸੱਲੀ ਕਰਕੇ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਪਾਸ ਕਰਕੇ ਚੈੱਕ ਕਰਕੇ ਦੁੱਧ ਵੀਰ ਜੀ ਫੇਰ ਹੀ ਸੌਦਾ ਕਰੋ। ਸਾਡਾ ਕੰਮ ਹੈ ਵੀਰ ਜੀ ਵੀਡੀਓ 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 ਬਣਾ।
ਅਜੇ ਵੀ ਥੋੜ੍ਹੇ ਪੱਠੇ ਪੱਠੇ ਘੱਟ ਚੁੱਕਦੀ, ਉਹ ਪਾਉਂਦੇ ਸੀ ਚਾਰ ਚਾਰ ਤੇ ਵੰਡ ਵੰਡ ਪਾਉਂਦੇ ਸੀ, ਅਸੀਂ ਪਾਉਂਦੇ ਚਰੀ ਤੇ ਤੂੜੀ ਤਾੜੀ, ਉਹਦੇ ਕਰਕੇ ਥੋੜ੍ਹਾ ਪੱਠੇ ਪੱਠੇ ਘੱਟ ਚੁੱਕਦੀ।
ਅੱਛਾ ਜੀ, ਅੱਛਾ, ਚਾਰ ਦੀ ਵੀ ਕਮੀ ਜਿਹੜੀ ਮਤਲਬ ਹੈਗੀ ਆ।
ਹਾਂਜੀ ਜੀ।
ਠੀਕ ਹੈ ਵੀਰ ਜੀ, ਠੀਕ ਹੈ। ਐਚ ਐਫ ਪਿਓਰ ਦੇ ਵਿੱਚ ਵੀਰ ਜੀ ਗਾਂ ਦੇ। ਬਾਕੀ ਫੇਸ ਦੀ ਕੁਆਲਿਟੀ ਵੇਖਣਾ ਵੇਖ ਲਓ ਨੇੜੇ ਤੋਂ। ਬਾਕੀ ਵੀਹ ਲੀਟਰ ਦੁੱਧ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ। ਸੰਤਾਲੀ ਹਜ਼ਾਰ ਦੀ ਵੀਰਾਂ ਨੇ ਆਖਿਆ ਵੀ ਅਸੀਂ ਹਾਂ ਨਾ ਬਿਲਕੁਲ ਗਾਂ ਦੇ ਦਾਂਗੇ। ਠੀਕ ਹੈ ਜੀ ਕਿਸਾਨ ਵੀਰੋ, Majha Faram YouTube channel ਤੇ ਸਾਰਿਆਂ ਭੈਣ ਭਰਾਵਾਂ ਦਾ, ਵੇਖਣ ਵਾਲਿਆਂ ਦਾ, ਸਾਰੇ ਵੀਰਾਂ ਭਰਾਵਾਂ ਦਾ ਸਾਡੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਧੰਨਵਾਦ।